ਹੈ ਕਿ ਨਹੀਂ? ਪਹਿਲੀ ਗੱਲ ਤਾਂ ਯਾਰ, ਕੋਈ ਸਰਕਾਰ MSP ਬੰਦ ਨਹੀਂ ਕਰੂਗੀ। ਔਰ ਮੈਂ ਤੁਹਾਨੂੰ ਮਹਾਰਾਜ ਦੀ ਸਹੁੰ, ਮਹਾਰਾਜ ਨੂੰ ਅੱਜ ਇਸ ਮੀਟਿੰਗ 'ਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਕਹਿੰਦਾ, ਮੈਂ 10 ਸਾਲ ਯਾਰ ਇਸ ਸੂਬੇ ਦਾ ਫਾਈਨੈਂਸ ਮਿਨਿਸਟਰ ਰਿਹਾ, ਮੈਂ ਕਿਸੇ ਜ਼ਿੰਮੇਵਾਰੀ ਨਾਲ ਗੱਲ ਕਰ ਰਿਹਾ, ਮੈਂ ਆਪਦੇ ਹੋਸ਼ 'ਚ ਬਹਿ ਕੇ ਗੱਲ ਕਰ ਰਿਹਾ। ਮੋਦੀ ਸਰਕਾਰ ਨੇ ਹਰੇਕ ਬੰਦੇ ਨੂੰ, ਹਰੇਕ ਗਰੀਬ ਪਰਿਵਾਰ ਨੂੰ ਕਣਕ ਜਾਂ ਝੋਨਾ, ਮਤਲਬ ਕਈ ਸਟੇਟਾਂ ਝੋਨਾ, ਇਹ ਪਿਛਲੇ 3-4 ਸਾਲ ਤੋਂ ਹਰ ਪਰਿਵਾਰ ਚ ਆ ਰਿਹਾ। ਜੇ MSP ਨਾ ਹੋਈ ਤਾਂ ਇਹ ਜਿਹੜੀ ਸਕੀਮ ਹੈ ਸਾਰੀ ਗਵਰਨਮੈਂਟ ਦੀ ਫੇਲ ਹੋ ਜਾਊਗੀ, ਨੰਬਰ 1। ਨੰਬਰ 2, ਜੇ ਸਰਕਾਰ ਦੇ ਜਿਹੜੇ ਅਨਾਜ ਦੇ ਭੰਡਾਰ ਹੈ ਇਹ ਜਿੰਨੇ ਇਸ ਵੇਲੇ ਘੱਟ ਹੈ, ਕਿਉਂਕਿ ਇਹ ਸਕੀਮ ਚੱਲ ਪਈ ਨਾ, ਹਰੇਕ ਪਰਿਵਾਰ ਨੂੰ ਤਾਂ ਇਹ ਝੋਨਾ ਤੇ ਕਣਕ ਦੇ ਰਹੇ ਹੈ। ਸੋ ਇਹ ਤਾਂ ਯਾਰ ਤੁਸੀਂ ਬਿਨਾਂ ਮਤਲਬ, ਮੈਂ ਜਿੰਨੀ ਮੇਰੀ ਹੈਸੀਅਤ ਤੇ ਔਕਾਤ ਹੈ ਔਰ ਜਿੰਨੇ ਮੇਰਾ ਤਜਰਬਾ ਹੈ, ਜਿੰਨੀ ਮੇਰੀ ਪੜ੍ਹਾਈ ਹੈ, MSP ਯਾਰ ਬੰਦ ਨਹੀਂ ਕਿਸੇ ਵੀ ਹਾਲਤ 'ਚ ਨਹੀਂ ਹੋ ਸਕਦੀ।
ਨਹੀਂ ਸਰਕਾਰ।
ਨਹੀਂ ਸੁਣੀ ਚੱਲੋ। ਦੂਜਾ ਤੁਸੀਂ ਕਿਹਾ ਯਾਰ ਕਿ ਝੋਨਾ ਜਿਹੜਾ ਮੰਡੀਆਂ 'ਚੋਂ ਚੱਕਿਆ ਨਹੀਂ ਜਾ ਰਿਹਾ। ਬਿੱਟੂ ਸਾਹਿਬ, ਪਹਿਲਾਂ ਤਾਂ ਇਹ ਦੱਸ ਵੀ ਤੇਰੀ ਉਮਰ ਕਿੰਨੀ ਹੋ ਗਈ?
38 ਸਾਲ।
38 ਸਾਲ 'ਚ ਕਿਤੇ ਦੇਖਿਆ? ਚਲੋ ਸਰਕਾਰਾਂ ਤਾਂ ਬਦਲਦੀਆਂ ਰਹਿੰਦੀਆਂ, ਕੋਈ ਸਰਕਾਰ ਕਿਤੇ ਆ ਜਾਂਦੀ ਹੈ ਤਾਂ ਚੱਲਦੀ ਫਿਰਦੀ। 38 ਸਾਲ ਦੇ ਵਿੱਚ ਕਿਤੇ ਜਿਹੜੇ ਐਤਕੀ ਹਾਲਾਤ ਹੋਏ ਕਿਤੇ ਹੋਏ ਆ?
ਨਹੀਂ, ਪਹਿਲੀ ਵਾਰ ਹੋਇਆ ਜੀ।
ਅੱਛਾ ਯਾਰ, ਇੱਕ ਮਾੜਾ ਜਿਹਾ ਥੋੜਾ ਜਿਹਾ ਜਿਵੇਂ ਹੋਸ਼ 'ਚ ਜਿਵੇਂ ਗੱਲ ਕਰਨੀ ਹੈ ਨਾ, ਇਹ ਵਜ੍ਹਾ ਕੀ ਹੈ ਕਿ ਇਦੋਂ ਪਹਿਲਾਂ ਨਹੀਂ ਹੋਏ? ਇਹ ਯਾਰ ਇਹਨਾਂ ਨੇ ਆਪਦੀ ਜਿਹੜੀ ਮਿਲਿੰਗ ਪਾਲਿਸੀ ਸੀ, ਜਿਹੜੀ ਮਿਲਿੰਗ ਪਾਲਿਸੀ ਹੈ ਪੰਜਾਬ ਨੇ, ਪੰਜਾਬ ਦੇ ਸ਼ੈਲਰਾਂ ਚੋਂ ਮਿਲਿੰਗ ਜਿਹੜੀ ਸ਼ੁਰੂ ਹੋਈ ਉਹ ਜਨਵਰੀ ਦੇ ਅਖੀਰ 'ਚ ਹੋਈ, ਹਰਿਆਣੇ 'ਚ ਅਕਤੂਬਰ 'ਚ ਹੋ ਗਈ। ਹਰਿਆਣੇ ਦੀ ਚੌਲ ਬਣ ਕੇ ਤੇ ਉਹਨਾਂ ਦੇ ਗੋਦਾਮਾਂ 'ਚੋਂ ਨਿਕਲ ਗਿਆ ਆਪਣਾ ਯਾਰ ਇੰਨੀ। ਔਰ ਕਿਸ ਲੇਟ ਕਿਉਂ ਹੋ ਗਈ? ਲੇਟ ਹੋ ਗਈ ਕਿਉਂਕਿ ਮਿਨਿਸਟਰ ਵਿਆਹ ਤੇ ਗਿਆ, ਸੈਕਟਰੀ ਛੁੱਟੀ ਤੇ ਹੈ। ਔਰ ਇਹੀ ਹਰਿਆਣਾ ਤੇ ਨਾਲ ਦਾ ਯਾਰ ਸੂਬਾ ਹਰਿਆਣਾ, ਇੱਥੋਂ 10, ਮੇਰੀ ਸੁਣੀ ਚੱਲੇ, 10 Kilometre ਤੇ ਹਰਿਆਣਾ ਹੈ।
Right.
ਹਰਿਆਣੇ 'ਚ ਯਾਰ ਕੋਈ ਪ੍ਰੋਬਲਮ ਨਹੀਂ ਆ ਰਹੀ ਚੱਕਣ ਦੀ। ਅੱਛਾ, ਹਰਿਆਣੇ 'ਚ ਮਿਲਿੰਗ ਹੋ ਗਈ, ਹਰਿਆਣੇ 'ਚ ਸਪੇਸ ਹੋ ਗਈ। ਯਾਰ ਤੁਸੀਂ ਬਾਂਦਰ ਦੇ ਹੱਥ ਉਸ ਤਰ੍ਹਾਂ ਫੜਾ ਬੈਠੇ। ਔਰ ਇਹ ਵਜ੍ਹਾ ਹੈ ਕਿ ਪੰਜਾਬ ਨੂੰ ਹੁਣ ਇਹ ਤਾਂ ਭੁਗਤਣਾ ਪੈਣਾ। ਜਦੋਂ ਜਿਹੜੇ ਬੰਦੇ ਜਿਹੜੇ ਇਸ ਗੱਲ ਨੂੰ ਸਮਝਦੇ ਨਹੀਂ ਉਹਨੂੰ, ਹੁਣ ਇਹਦਾ ਸੈਂਟਰ ਗਵਰਨਮੈਂਟ ਨੇ ਤਾਂ ਯਾਰ ਪੈਸੇ ਦੇਣੇ ਸੀ, ਇਸ ਤਾਂ ਪੈਸੇ ਹੀ ਦੇ ਸਕਦੇ ਨਾ। ਅੱਛਾ, ਇੱਕ ਜਿਹੜੀ ਜਿੰਨੀ ਖਰੀਦ ਹੁੰਦੀ ਹੈ ਮੰਡੀਆਂ ਚੋਂ, ਉਹਦਾ 5-6% ਕਮਿਸ਼ਨ, ਜਿਵੇਂ ਕਮਿਸ਼ਨ ਸਮਝ ਲਓ, ਉਹ RDF ਦੀ ਸ਼ਕਲ 'ਚ, ਮੰਡੀ ਫੀਸ ਦੀ ਸ਼ਕਲ 'ਚ ਪੰਜਾਬ ਗਵਰਨਮੈਂਟ ਨੂੰ ਜਾਂਦਾ। ਜਾਂ ਤਾਂ ਹੋਵੇ ਨਾ ਕਿ ਸੈਂਟਰ ਤੇ ਕੋਈ ਅਹਿਸਾਨ ਕਰੀ ਜਾਂਦਾ ਬਈ ਯਾਰ ਇਹ ਹੁਣ ਯਾਰ ਜੇ ਉਹ ਤੁਹਾਡਾ ਮੁਨੀਮ ਹੀ ਇੰਨਾ ਨਲਾਇਕ ਹੋਵੇ ਵੀ ਉਹ ਤੋਂ ਖਰੀਦੀ ਨਹੀਂ ਜਾ ਰਹੀ।
ਬਾਦਲ ਸਾਹਿਬ, ਜਿਹੜਾ ਸੈਂਟਰ ਨੇ ਭੂਮਿਕਾ ਨਿਭਾਉਣੀ ਸੀ, ਜਿਹੜਾ ਆਪਣਾ ਚੌਲ ਹੈ, ਝੋਨਾ ਜਾਂਦਾ ਹੈ, ਚੌਲ ਗੋਦਾਮਾਂ 'ਚ ਜਾਂਦਾ ਹੈ, ਉਹ ਚੱਕਣਾ ਸੀਗਾ, ਜਿਹੜਾ ਉਹ ਭੂਮਿਕਾ ਨਿਭਾਉਣੀ ਸੀ ਉਹ ਨਹੀਂ ਨਿਭੀ। ਠੀਕ ਹੈ, ਇਹਨਾਂ 'ਚ ਕਮੀ ਰਹੀ ਹੈ, ਇਹਨਾਂ ਨੇ ਡਿਲੇ ਕੀਤਾ, ਬਾਅਦ 'ਚ ਜਾ ਕੇ ਮਿਲ ਰਹੇ ਆ। ਪੈਰਵਾਈ ਜਿਹੜੀ ਪਹਿਲਾਂ ਕਰਨੀ ਚਾਹੀਦੀ ਸੀ ਉਹ ਮੌਕੇ ਤੇ ਕੀਤੀ। ਮੰਡੀਆਂ ਜਿਹੜੀਆਂ 2 ਮਹੀਨੇ ਪਹਿਲਾਂ ਉਹਨਾਂ ਦੇ ਪਾਣੀ ਦਾ ਪ੍ਰਬੰਧ ਹੋ ਜਾਂਦਾ, ਉਹ ਨਹੀਂ ਹੋਏ। ਅਸੀਂ ਪੰਜਾਬ ਸਰਕਾਰ ਨੂੰ ਵੀ ਵਿੱਚ ਇਹ 'ਚ ਦੋਸ਼ੀ ਮੰਨਦੇ ਹਾਂ, ਸੈਂਟਰ ਸਰਕਾਰ ਨੂੰ ਐਂ ਦੋਸ਼ੀ ਮੰਨਦੇ ਹਾਂ ਵੀ ਜਿਹੜੀ ਸੈਂਟਰ ਸਰਕਾਰ ਹੈ ਉਹ ਸਾਡੀ ਐਮਐਸਪੀ, ਜਿਵੇਂ ਖੇਤੀ ਕਾਲੇ ਕਾਨੂੰਨ ਆਏ ਸੀ, ਉਹ ਦੁਬਾਰਾ ਲਾਗੂ ਕਰਨ ਚੱਲੀ ਹੈ। ਅੱਜ ਤੁਸੀਂ ਅੱਜ ਵੇਖੋ ਕਿਸਾਨ ਦੇ ਹਾਲਾਤ ਕੀ ਹੈ।
ਉਹ ਨਹੀਂ ਕਰਨੀ। ਹਾਂ ਹਾਂ
ਫੀਮ, ਚਿੱਟਾ, ਭੁੱਕੀ, ਸਿਗਰਟ, ਬੀੜੀ ਜਿਹਨੇ ਵੇਚਣੀ ਆ ਉਹ ਆਪਦੀ ਮਰਜ਼ੀ ਨਾਲ ਰੇਟ ਤੈਅ ਕਰਦਾ, ਸ਼ਰਾਬ ਵੇਚਣੀ ਉਹ ਮਰਜ਼ੀ ਨਾਲ ਰੇਟ ਤੈਅ ਕਰਦਾ। ਤੁਸੀਂ ਦੇਖੋ ਅੱਜ ਕਿਸਾਨ ਜਿਹਨੂੰ ਆਪਾਂ ਗੁਰੂਆਂ ਦਾ ਕਿੱਤਾ ਅੰਨਦਾਤਾ ਕਹਿੰਦੇ ਸੀ, ਅੱਜ ਉਹ ਆਪਦੀ ਫਸਲ ਵੇਚਣ ਗਿਆ ਮੰਡੀ 'ਚ ਜਾ ਕੇ ਐਂ ਕਹਿੰਦਾ ਯਾਰ ਮੇਰਾ ਝੋਨਾ ਲੈ ਲਓਗੇ ਕਿ ਨਹੀਂ ਲੈਂਦੇ? ਤੇ ਮਜ਼ਦੂਰ ਦੀ ਅੱਜ ਦਿਹਾੜੀ ਨਹੀਂ ਲੱਗ ਰਹੀ ਜੀ।
ਮੈਂ ਫੇਰ ਕਹਿੰਦਾ ਬਾਈ, 38 ਸਾਲ ਤੇਰੀ ਉਮਰ ਹੋ ਗਈ, 38 ਸਾਲ ਚ ਕਿਤੇ ਇਸ ਕਿਸਮ ਦੇ ਹਾਲਾਤ ਨਹੀਂ ਬਣੇ।
ਜੀ
ਸੈਂਟਰ ਨੂੰ ਯਾਰ ਤੁਹਾਡੇ ਨਾਲ ਕੋਈ ਦੁਸ਼ਮਣੀ ਹੈ? ਮਤਲਬ ਸਾਡਾ ਕੀ, ਮਤਲਬ ਇਹ ਸਾਨੂੰ ਕੀ ਟੱਕਰੂ ਹੈ ਯਾਰ? ਦੇਖੋ, ਬੇਤਕਲਫੀ ਤਾਂ ਭਰਾਵਾਂ 'ਚ ਵੀ ਹੋ ਜਾਂਦੀ ਹੈ, ਪਿਓ ਪੁੱਤਾਂ 'ਚ ਵੀ ਕਈ ਵਾਰੀ ਗੱਲ ਹੋ ਜਾਂਦੀ ਹੈ। ਯਾਰ ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਨੂੰ ਗਲ ਨਾ ਲਾਵਾਂਗੇ। ਇਹ ਜਿਹੜੀਆਂ ਤੁਹਾਡੀਆਂ ਮੰਗਾਂ ਜੇ ਤੁਸੀਂ ਮੈਨੂੰ ਫੜਾ ਦਿਓ, ਮੈਂ ਇਹ ਜਮਾਂ ਸਿਰੇ ਵਾਲੇ ਜਿਹੜੇ ਆ ਨਾ ਉਹਨਾਂ ਤੱਕ ਯਾਰ ਇਹ ਤੁਹਾਡੀਆਂ।
ਹਾਂ ਪ੍ਰਧਾਨ ਜੀ,
ਮਨਪ੍ਰੀਤ ਜੀ, ਇੱਕ ਗੱਲ ਮੈਂ ਤੁਹਾਨੂੰ ਸੁਣਾ, ਤੁਸੀਂ ਕਹਿਣੇ ਆ ਵੀ ਸਾਡੀ ਕੋਈ ਤੁਹਾਡੇ ਨਾਲ ਦੁਸ਼ਮਣੀ ਕੇਂਦਰ ਸਰਕਾਰ ਦੀ?
ਹਾਂ
ਦੁਸ਼ਮਣੀ ਦੱਸੀ ਆ 2020 ਸਾਨੂੰ 13 ਮਹੀਨੇ ਦਾ ਉੱਥੇ ਭਾਈ ਰੱਖਿਆ, ਐਦੂ ਉੱਤੇ ਦੁਸ਼ਮਣੀ ਹੋਰ ਤੁਸੀਂ ਕਿਹੜੀ ਕੱਢੋਗੇ?
ਚਲੋ ਚਲੋ ਯਾਰ, ਚਲੋ ਚਲੋ, ਜੇ ਕੋਈ ਹੋ ਗਈ ਤਾਂ ਯਾਰ ਵਾਪਸ ਲੈ ਲਿਆ ਮੋਦੀ ਸਾਹਿਬ, ਤੇ ਮੋਦੀ ਸਾਹਿਬ ਨੇ ਯਾਰ ਉਹਦੀ ਥੋਥੋਂ ਮਾਫੀ ਮੰਗ ਲਈ।
ਆ ਵਾਪਸ ਤਾਂ ਲੈਣੀ, ਅਸੀਂ ਤਾਂ ਲੈਣ ਨੂੰ ਤਿਆਰ ਆ ਨਾ ਵਾਪਸ, ਤੁਸੀਂ ਗਾਂਹ ਵੀ ਕਦਮ ਪੱਟੋ।
ਪਰ ਯਾਰ ਮੈਂ ਤੁਹਾਨੂੰ ਦੱਸਾਂ, ਇਹ ਯਾਰ ਇਹ ਜਦੋਂ ਆਪਾਂ ਇਕੱਠੇ ਰਵਾਂਗੇ ਨਾ, ਪਿਆਰ ਨਾਲ ਇਕੱਠੇ ਰਹਿ ਕੇ, ਤੇ ਆ ਪਿਆਰ ਨਾਲ ਤੇ ਇਕੱਠੇ ਹੋ ਕੇ, ਤਾਂ ਬੰਦਾ ਕਿਸੇ ਦੀ ਜਾਨ ਵੀ ਲੈ ਲੇਗਾ।
ਬਿਲਕੁਲ ਜੀ, ਪਿਆਰ ਅਸੀਂ ਤਾਂ ਪਿਆਰ ਨਹੀਂ
ਜਾਨ ਮੰਗ ਲਓ, ਜਾਨ ਦੇ ਦਾਂਗੇ। ਨਹੀਂ ਯਾਰ ਕੋਈ ਗੱਲ ਨਹੀਂ। ਹਾਂ ਖੜੇ ਯਾਰ, ਕਈ ਵਾਰੀ ਬਾਹਲਾ ਤਕਰਾਰ ਹੋ ਜਾਂਦਾ ਨਾ, ਜਿਹੜੇ ਪਰਿਵਾਰਾਂ 'ਚ ਵੈਰ ਪੈ ਜਾਂਦਾ, ਜਿਹੜੇ ਪਰਿਵਾਰਾਂ 'ਚ ਕੋਈ ਦੁਸ਼ਮਣੀ ਪੈ ਜਾਂਦੀ ਹੈ ਯਾਰ, ਉੱਥੇ ਬਰਕਤ ਨਹੀਂ ਆਉਂਦੀ। ਤੁਸੀਂ ਧਰਮ ਨਾਲ, ਮੈਂ ਤੁਹਾਨੂੰ ਕਸਮਨ ਕਹਿੰਦਾ, ਹਲਫਨ ਕਹਿੰਦਾ ਬਈ ਮੋਦੀ ਸਾਹਿਬ, ਪਤਾ ਨਹੀਂ ਮੇਰੀ ਉਹ ਵੀਡੀਓ ਵੀ ਕਾਫੀ ਚੱਲ ਰਹੀ ਹੈ, ਮੋਦੀ ਸਾਹਿਬ ਮੈਂ ਕੁਰਸੀ ਤੇ ਬੈਠਾ ਸੀ ਤੇ ਐ ਹੋ ਗਿਆ, ਐ ਕਹਿੰਦਾ ਇੱਥੇ ਬਿਠਾ ਕੇ ਰੱਖਣਾ ਪੰਜਾਬ ਨੂੰ। ਕਹਿੰਦਾ ਯਾਰ ਕਾਂਗਰਸ ਨੇ ਤਾਂ ਟੈਂਕ ਚੜਾਤੇ ਦਰਬਾਰ ਸਾਹਿਬ ਤੇ, ਤੇ ਪੰਜਾਬ ਦੇ ਲੋਕਾਂ ਨੇ ਮਾਫ ਕਰਤਾ। ਅਸੀਂ ਯਾਰ ਕੀਤਾ ਕੁਝ ਨਹੀਂ, ਸਾਡਾ ਰੌਲਾ ਕਿਉਂ ਪਾਈ ਬੈਠੇ ਯਾਰ? ਇਹਨੂੰ ਇਹ ਤੁਸੀਂ ਇੱਕ
ਅਸੀਂ ਆਦੇ ਅਜੇ ਮਿਸ਼ਰਾ ਟੈਣੀ ਵਾਲਾ ਸਵਾਲ ਵੀ ਤੁਸੀਂ ਉਠਾਓ, ਜਿਹੜੇ ਕਿਸਾਨਾਂ ਤੇ ਜੀਪਾਂ ਚੜੀਆਂ।
ਯਾਰ ਮੇਰੀ ਮੈਂ ਸਾਰਾ ਕੁਝ ਕਰੂੰਗਾ, ਪਰ ਤੁਸੀਂ ਇੱਕ ਉਹ ਯਾਰ ਤੁਸੀਂ ਇੱਕ ਕੰਮ ਕਰੋ ਯਾਰ, ਤੁਸੀਂ ਇਹਨੂੰ ਐਂ ਕਰੋ, ਇਹ ਗੱਲ ਨਿਬੇੜਨ ਵਾਲੇ ਪਾਸੇ ਤੁਸੀਂ, ਮੈਂ ਤੁਹਾਡੇ ਅੱਗੇ ਲੱਗਦਾ, ਮੈਂ ਵਿਚੋਲਾ ਬਣਦਾ।
ਇਹ ਅਡਾਨੀ ਸਾਹਿਬ ਆਦਾ ਸੀ ਪਹਿਲਾਂ ਕਰ ਦੇਣਾ ਚਾਹੀਦਾ ਸੀ ਇਹ ਅਟੈਕ ਤਾਂ ਫਿਰ
ਉਹ ਕਈ ਵਾਰੀ ਵਿਚੋਲਾ ਵੀ ਜਦੋਂ ਹੁੰਦਾ ਨਾ, ਉਹ ਮਾੜਾ ਮੋਟਾ ਗੱਪ ਸੱਚ ਮਾਰਨਾ ਪੈਂਦਾ। ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਕੁੜੀ ਬਹੁਤ ਭਾਗਾਂ ਵਾਲੀ ਹੈ, ਮੁੰਡਾ ਬਹੁਤ ਸਿਤਾਰੇ ਵਾਲਾ, ਬਹਿ ਬੂ ਕੇ ਮੈਂ ਤੁਹਾਡਾ ਨਿਬੇੜੂੰਗਾ ਯਾਰ।
ਬਾਦਲ ਸਾਹਿਬ, ਇੱਕ ਮੇਰੀ ਵੀ ਦਿੱਲੀ ਦੇ ਬਾਰਡਰਾਂ ਤੇ 750 ਕਿਸਾਨ ਸ਼ਹੀਦ ਹੋ ਗਿਆ।
ਹਾਂ। ਯਾਰ ਉਹ ਤਾਂ ਚਲੋ
ਜਿਹੜੇ ਪਰਾਲੀ ਵਾਲਾ ਸੀਗਾ, ਪਰਾਲੀ ਵਾਲਾ ਮਤਲਬ 1 ਕਰੋੜ ਗਿਆ ਕੇਂਦਰ ਨੇ ਵੀ ਇਹਨਾਂ ਜੁਰਮਾਨਾ 1 ਕਰੋੜ ਹੋਣਾ ਚਾਹੀਦਾ। ਤੇ ਦੂਜੀ ਗੱਲ MSP ਜਿਹੜੀ ਤੁਸੀਂ ਗੱਲ ਕਰਦੇ ਹੋ ਸਾਰੀਆਂ ਫਸਲਾਂ ਤੇ, ਵੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ।
ਯਾਰ ਦੇਖੋ ਬਾਈ, ਮੈਂ ਵੀ ਕਿਸਾਨ ਹਾਂ, ਮੈਨੂੰ 40 ਸਾਲ ਮੈਨੂੰ ਵੀ ਵਾਹੀ ਕਰਦੇ ਨੂੰ ਹੋ ਗਏ। ਆ ਇੰਨੀ ਪ੍ਰੈਸ ਬੈਠੀ ਹੈ, ਇਹਨੂੰ ਗਵਾਹ, ਇਹਨੂੰ ਸਾਰਿਆਂ ਨੂੰ ਗਵਾਹ ਰੱਖ ਲਓ ਅੱਜ ਦਾ ਦਿਨ।
ਬਣੂਗੀ, ਹਾਂਜੀ।
ਯਾਰ ਤੁਸੀਂ ਦੱਸੋ, ਮੈਂ ਪਰਸੋਂ ਜਿਹੜੀ ਫਸਲ ਦੀ ਤੁਸੀਂ MSP ਕਹਿੰਦੇ ਹੋ ਨਾ, ਮੈਂ ਤੁਹਾਨੂੰ MSP ਲਿਆ ਦਿੰਦਾ। ਨਹੀਂ ਨਹੀਂ, ਮੇਰੀ ਗੱਲ ਤਾਂ ਸੁਣੋ। ਬਾਜਰੇ ਦੀ ਲਿਆ ਦਈਏ, ਗੁਆਰੇ ਦੀ ਲਿਆ ਦਈਏ, ਮੂੰਗੀ ਦੀ ਲਿਆ ਦਈਏ। ਯਾਰ ਜਿਹੜਾ ਯਾਰ ਜਿਹੜੀ ਫਸਲ ਆਪਾਂ ਬੀਜਣੀ ਨਹੀਂ, ਜਿਹੜੀ ਬੀਜਣੀ ਨਹੀਂ, ਮੈਂ ਤਾਂ ਬਾਜਰਾ ਬੀਜਣਾ ਨਹੀਂ, ਮੈਂ ਤਾਂ ਗੁਆਰਾ ਆਪਦੇ ਵਾਹਣ 'ਚ ਬੀਜਣਾ ਨਹੀਂ, ਮੈਂ ਤਾਂ ਯਾਰ ਝੋਨਾ ਬੀਜੂਗਾ, ਬਾਸਮਤੀ ਬੀਜੂਗਾ।
ਪੰਜਾਬ 'ਚ
ਯਾਰ ਜਿਹੜੀ ਫਸਲ ਗਵਰਨਮੈਂਟ ਜਿਹੜੀ ਕਹੋਗੇ ਯਾਰ, ਉਹ ਤੁਹਾਨੂੰ ਗੱਲ ਨਾਲ ਲਾਉਣਾ ਯਾਰ।
ਜਿਹੜੀਆਂ ਪੰਜਾਬ
ਤੁਸੀਂ ਇਹ ਯਾਰ ਤੁਸੀਂ ਨਾ ਸਾਰੇ ਮਤਲਬ ਐ ਚਲੋ ਤੁਸੀਂ ਤਾਂ ਇਕੱਲੇ ਗਿੱਦੜਬਾਹਾ ਦਾ ਯੂਨਿਟ ਬੈਠੇ ਹੋ, ਮੈਂ ਤੁਹਾਨੂੰ ਕਹਿਣਾ ਯਾਰ ਸਾਰੇ ਪੰਜਾਬ ਦੇ ਭਲੇ ਪਿੱਛੇ ਨਾ ਕਈ ਵਾਰੀ ਦੋਸਤੀ 'ਚ, ਦੁਸ਼ਮਣੀ 'ਚ ਤੇ ਆਸ਼ਿਕੀ 'ਚ ਬੰਦੇ ਨੂੰ ਦਿਲ ਵੱਡਾ ਰੱਖਣਾ ਚਾਹੀਦਾ। ਯਾਰ ਤੁਸੀਂ ਵੀ ਦਿਲ ਵੱਡਾ ਕਰੋ, ਮੋਦੀ ਜੀ ਵੀ ਵੱਡਾ ਕਰਨੇ, ਇਹਨੂੰ ਨਿਬੇੜ ਦਈਏ।
ਕਿਰਤੀ ਲੋਕਾਂ ਦਾ ਦਿਲ ਵੱਡਾ ਹੈ।
ਚਲੋ।
ਦੇਖ ਲਾਂਗੇ ਭਾਈ।
ਪਰ ਇਹ ਜਿੰਨੀਆਂ ਹੈਗੀਆਂ ਤੇ ਮੈਂ ਜਮਾਂ ਸਿਰੇ
ਸਾਹਮਣੇ। ਹੈਪੀ ਕਰਾ ਦੇ ਜਗ੍ਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ ਹੁਣ ਐ ਮੈਨੂੰ ਵੋਟਾਂ 'ਚ ਖੜੇ ਹੋ ਲੈ, ਮੈਨੂੰ ਲੜ ਲੈਣ ਦਿਓ ਤੇ ਜੇ ਕੋਈ ਕੰਮ ਰਹਿ ਗਿਆ, ਜੇ ਕੋਈ ਕੰਮ ਰਹਿ ਗਿਆ ਤੇ ਪਰ ਆ ਮੈਂ
ਨਹੀਂ ਜੀ,
ਆੜ ਬਾਰ
ਉਹਨਾਂ ਤੋਂ ਦਸਤਖਤ ਕਰਾ ਕੇ ਲਿਆ ਦੂੰ ਵੀ ਅਸੀਂ ਪੜ੍ਹ
ਪ੍ਰਧਾਨ ਰੂਪਾ ਪ੍ਰਧਾਨ ਸੀ ਤੇ ਮੈਂ ਚਾਚਾ ਦਾ ਮੁੰਡਾ
ਉਹ ਯਾਰ
ਜਿਹਨੇ ਬੱਚੇ ਦੀ ਫੀਸ ਭਰਨੀ ਹੈ, ਫਸਲ ਤੇ ਸਾਰਾ ਦਾਰੋਮਦਾਰ ਆ।
ਸਮਝ।
80% ਉਹ ਲੋਕ ਆ ਜਿਹੜੇ ਵਾਹਣ ਠੇਕੇ ਤੇ ਲੈਂਦੇ ਆ 2-2.5 ਕਿੱਲੇ ਵਾਲੇ। ਵੀ ਅਸੀਂ ਇਹਦੇ ਵੀ ਸੈਂਟਰ ਸਰਕਾਰ ਸਾਡੀਆਂ ਮੰਡੀਆਂ ਖਤਮ ਕਰ ਰਹੀ ਹੈ, ਵੀ ਸਾਡੀਆਂ ਮੰਡੀਆਂ ਬਚਣ, ਸਾਡੀ ਖੇਤੀ ਬਚੇ। ਤੇ ਇੱਥੇ ਦੂਜਾ ਜਿਹੜਾ ਪਰਾਲੀ ਦਾ ਹੈ, ਵੇਖੋ ਤੁਸੀਂ ਝੋਨਾ ਤਾਂ ਤੋਲ ਨਹੀਂ ਰਿਹਾ ਕੋਈ ਮੰਡੀ 'ਚ, ਪਰਾਲੀ ਦਾ ਜੁਰਮਾਨਾ ਲਾਤਾ, ਜੇ ਕੋਈ ਸਾੜੂਗਾ 2 ਕਿੱਲਿਆਂ ਤੱਕ 5000 ਤੇ 5 ਕਿੱਲਿਆਂ ਤੱਕ 10,000, 5 ਕਿੱਲਿਆਂ ਤੋਂ ਉੱਪਰ 30,000 ਰੁਪਇਆ ਕਿਸਾਨ ਨੂੰ ਜੁਰਮਾਨਾ ਲੱਗੂਗਾ। ਉਹਦੀਆਂ ਲਾਲ ਐਂਟਰੀਆਂ ਵੱਜ ਰਹੀਆਂ ਨੇ। ਤੀਜਾ ਜਿਹੜੀ DAP ਹੈ ਜੀ, ਕਣਕ ਬੀਜਣੀ ਆ, ਉਹ ਨਹੀਂ ਮਿਲ ਰਹੀਆਂ। ਤੇ ਦੂਜੀਆਂ ਸਮੱਸਿਆਵਾਂ ਤਾਂ MSP guarantee ਦੀ ਵੱਡੀਆਂ ਲਖੀਮਪੁਰ ਖੀਰੀ ਦੇ ਮਸਲੇ ਆ ਜੀ। ਅਜੇ ਮਿਸ਼ਰਾ ਟੈਣੀ ਦੇ ਬੇਟੇ ਵੱਲੋਂ, ਆਸ਼ੀਸ਼ ਮਿਸ਼ਰਾ ਵੱਲੋਂ ਜਦੋਂ ਆਪਣੇ ਕਿਸਾਨੀ ਅੰਦੋਲਨ ਵੇਲੇ ਉਦੋਂ ਜੀਪਾਂ ਚੜਾਈਆਂ ਗਈਆਂ ਕਿਸਾਨਾਂ ਦੇ ਉੱਤੇ, ਫਿਰ ਮੋਦੀ ਸਰਕਾਰ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀਗਾ 3 ਖੇਤੀ ਕਾਲੇ ਕਾਨੂੰਨ ਵਾਪਸ ਲੈ ਕੇ ਵੀ MSP guarantee ਹੋਵੇ, ਕਿਸਾਨੀ ਜਿਹੜੇ ਉਹਨਾਂ ਦੀ ਕਮੇਟੀ ਬਣਾਈ ਜਾਊਗੀ, ਜਿਹੜੇ ਅੰਦੋਲਨਕਾਰੀ ਕਿਸਾਨਾਂ ਦੇ ਉੱਤੇ ਪਰਚੇ ਦਰਜ ਹੈ ਉਹ ਪਰਚੇ ਆ ਜਿਹੜੇ ਉਹ ਰੱਦ ਕੀਤੇ ਜਾਣਗੇ। ਤੇ ਬਿਜਲੀ ਐਕਟ 2020 ਦੀ ਉਹਦੀ ਵੀ ਸੁਣਵਾਈ ਹੋਊ, ਉਹ ਨਹੀਂ ਮੰਗਾਂ ਕੋਈ ਮੰਨੀਆਂ ਗਈਆਂ। ਤੇ ਅਸੀਂ ਆਖਦੇ ਆ ਵੀ ਸਾਡਾ ਉਹ ਵਿਰੋਧ ਉਹੀ ਆ ਵੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨਹੀਂ ਲਾਗੂ ਕਰ ਰਹੇ। ਅੱਜ ਉਤਲੀ ਫਿਰਨੀ ਹੋ ਕੇ ਅੱਜ ਸਾਡੇ ਖੇਤੀ ਕਾਲੇ ਕਾਨੂੰਨਾਂ ਨੂੰ ਦੁਬਾਰੇ ਲਾਗੂ ਕੀਤਾ ਜਾ ਰਿਹਾ ਵੀ ਸਾਡੀਆਂ ਮੰਡੀਆਂ, ਜੇ ਇੱਥੇ ਕਿਸਾਨ ਨਾ ਰਿਹਾ ਜੀ, ਜਿਹੜਾ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਤੁਸੀਂ ਦੱਸ ਦਿਓ ਫਿਰ ਇੱਥੇ ਰਹੂਗਾ ਕੌਣ? ਬਿਲਕੁਲ ਤੁਸੀਂ ਆਖਦੇ ਸੀ ਵੀ ਮੋਟਰਾਂ ਲਵਾਈਆਂ, ਅਸੀਂ ਪੱਕੇ ਖਾਲ ਬਣਾਏ ਆ। ਜੇ ਸਾਡੀਆਂ ਜ਼ਮੀਨਾਂ ਨਾ ਰਹੀਆਂ ਜੀ, ਸਾਡੇ ਪੱਕੇ ਖਾਲ ਤੇ ਮੋਟਰਾਂ ਕਿੱਥੋਂ ਰਹਿਣਗੀਆਂ?
ਚਲੋ ਹੁਣ ਇੱਕ
ਫਿਰ ਅਸੀਂ ਕੀ ਕਰਾਂਗੇ? ਇੱਕ ਇੱਕ ਮਹੀਨੇ ਤੋਂ ਜੀ ਤੁਸੀਂ ਮੰਡੀ ਦੇ ਵਿੱਚ ਜਾਓ, ਪਤਾ ਲੱਗ ਜੂਗਾ ਤੁਹਾਨੂੰ ਕਿਸਾਨ ਬੈਠੇ ਆ। 5-5 ਕਿਲੋ ਕਿਸਾਨਾਂ ਦੀਆਂ ਕਾਟਾਂ ਕੱਟੀਆਂ ਜਾ ਰਹੀਆਂ ਤੇ 10 ਕਿਲੋ ਦੀ ਕਾਟ ਦੀ ਵੀ ਸਾਨੂੰ ਅੱਜ ਫੋਨ ਆਇਆ ਵੀ 10 ਕਿਲੋ ਕਾਟ ਵੀ ਕੱਟੀ ਜਾ ਰਹੀ ਹੈ।
10 ਕਿਲੋ ਦੀ ਆ ਗਈ ਅੱਜ।
ਵੀ ਆਹ ਸਮੱਸਿਆਵਾਂ ਵੀ 90-90 ਹਜ਼ਾਰ ਨੂੰ ਵਾਹਣ ਠੇਕੇ ਤੇ ਲਿਆ, ਜਿਹਨੇ ਘਰੇ ਧੀ ਦਾ ਵਿਆਹ ਧਰਿਆ ਮਨਪ੍ਰੀਤ ਜੀ, ਉਹਦੇ ਹਾਲਾਤ ਕੀ ਹੈ, ਤੇ ਜਿਹਨੇ ਬੱਚੇ ਦੀ ਫੀਸ ਭਰਨੀ ਹੈ, ਫਸਲ ਤੇ।